ਤਾਂ ਦਿਲ ਕਿਛ ਨਾ ਵਸਾਹੇਗਾ। ਜੋ ਜਮ ਆਏ ਕੇਸ ਲਹਿ ਪਟ ਕੇ, ਤਾਂ ਦਿਲ ਕਿਛ ਨਾ ਵਸਾਹੇਗਾ। ਜੋ ਜਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਧਮਤਾਨ ਸਾਹਿਬ। ਧਮਤਾਨ ਸਾਹਿਬ ਦੀ ਜਿਹੜੀ ਪੁਰਾਤਨ ਡਿਉਢੀ ਹੈ, ਇਹ ਡਿਉਢੀ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਤਿਆਰ ਕਰਵਾਈ ਔਰ ਇਸ ਸਥਾਨ ਨੂੰ ਸ਼੍ਰੀ ਤਖਤ ਸ੍ਰੀ ਹਜੂਰ ਸਾਹਿਬ ਦੀ ਡਿਉਢੀ ਦਾ ਹੀ ਰੂਪ ਦਿੱਤਾ ਗਿਆ। ਤਸਵੀਰਾਂ ਧਮਤਾਨ ਸਾਹਿਬ ਦੀਆਂ ਨੇ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਔਰ ਸ਼੍ਰੀ ਧਮਤਾਨ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੋ ਇੱਥੇ ਪੁਰਾਤਨ ਸਮਿਆਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਰੁਕੇ ਇੱਥੇ ਔਰ ਇਹ ਇਹ ਉਹੀ ਸਥਾਨ ਹੈ ਜਿਸ ਜਿਸ ਗੁਰੂ ਘਰ ਦੇ ਅੰਦਰ ਦਹੀਂ ਨਹੀਂ ਜੰਮਦਾ। ਗੁਰੂ ਮਹਾਰਾਜ ਦਾ ਕੋਈ ਉਸ ਟਾਈਮ ਬਚਨ ਹੋਇਆ ਸੀ ਉੱਥੇ ਸੇਵਾਦਾਰਾਂ ਨਾਲ ਕਿ ਇਸ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਦਹੀਂ ਜਿਹੜਾ ਉਹ ਨਹੀਂ ਜੰਮੇਗਾ। ਸੋ ਆਓ ਹੁਣ ਆਪਾਂ ਅੰਦਰ ਹੀ ਚੱਲਦੇ ਹਾਂ ਸਿੱਧਾ ਦਰਬਾਰ ਸਾਹਿਬ ਦੇ ਅੰਦਰ, ਕਿਉਂਕਿ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ, ਗੁਰਬਾਣੀ ਦਾ ਕੀਰਤਨ ਚੱਲ ਰਿਹਾ। ਸੋ ਬਹੁਤ ਸੁੰਦਰ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ ਔਰ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਬਹੁਤ ਹੀ ਉੱਚਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਇੱਥੇ ਬਣਿਆ ਹੋਇਆ ਹੈ। ਮਹਾਂਪੁਰਖਾਂ ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ, ਉਹਨਾਂ ਦਾ ਵੀ ਨਾਲ ਇੱਥੇ ਲੰਗਰ ਹਾਲ ਵੀ ਬਣਿਆ ਹੋਇਆ। ਸੋ ਬਹੁਤ ਹੀ ਸਕੂਨ ਦੇਣ ਵਾਲਾ ਔਰ ਮਨ ਨੂੰ ਸ਼ਾਂਤੀ ਆਉਂਦੀ ਹੈ ਜਿਵੇਂ ਹੀ ਆਪਾਂ ਗੁਰੂ ਘਰ ਇੰਟਰ ਕਰਦੇ ਹਾਂ। ਔਰ ਆਪਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਇੰਟਰ ਕਰ ਚੁੱਕੇ ਹਾਂ, ਅੰਦਰ ਪਹੁੰਚ ਚੁੱਕੇ ਹਾਂ ਔਰ ਤਸਵੀਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿੱਥੇ ਤਪ ਹੈ ਉੱਥੋਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵੱਡੇ ਭਾਗਾਂ ਨਾਲ ਇੱਥੇ ਆਇਆ ਜਾਂਦਾ ਹੈ, ਬਿਨਾਂ ਕਰਮਾਂ ਤੋਂ ਜਿਹੜਾ ਕਿਤੇ ਵੀ ਨਹੀਂ ਜਾਇਆ ਜਾਂਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਕੰਮਕਾਜ ਬਹੁਤ ਜ਼ਿਆਦਾ ਹੈ ਔਰ ਕਿਤੇ ਨਾ ਕਿਤੇ ਕਲਯੁਗ ਵੀ ਹੈ। ਸੋ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪਿਆ ਲਾਏ ਧਿਆਨਾ। ਸੋ ਗੁਰੂ ਮਹਾਰਾਜ ਦੇ ਮਹਾਂਵਾਕ ਜਿਹੜੇ ਨੇ ਉਹਨਾਂ ਦੇ ਅਨੁਸਾਰ ਸੋ ਗੁਰਬਾਣੀ ਦਾ ਜਿਹੜਾ ਪ੍ਰਵਾਹ ਚੱਲ ਰਿਹਾ, ਆਪਾਂ ਗੁਰਬਾਣੀ ਵੀ ਸੁਣਦੇ ਹਾਂ।
ਤਾਂ ਦਿਲ ਕਿਛ ਨਾ ਵਸਾਹੇਗਾ। ਜੋ ਜਮ ਆਏ ਕੇਸ ਲਹਿ ਪਟ ਕੇ, ਤਾਂ ਦਿਲ ਕਿਛ ਨਾ ਵਸਾਹੇਗਾ। ਜੋ ਜਮ।